ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਨਵੀਂ ਕਹਾਣੀ ਸ਼ੁਰੂ ਕਰਨ ਲੱਗੇ ਹਾਂ। ਤੁਹਾਨੂੰ ਇਹ ਕਹਾਣੀ ਬਹੁਤ ਹੀ ਵਧੀਆ ਲੱਗੂਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਵਾਰ ਦੀ ਗੱਲ ਹੈ, ਇੱਕ ਬੁੱਢਾ ਫੌਜੀ ਛੁੱਟੀ ਮਨਾਉਣ ਲਈ ਘਰ ਜਾ ਰਿਹਾ ਸੀ ਤੇ ਥੱਕਿਆ ਉਹ ਬਹੁਤ ਹੋਇਆ ਸੀ ਤੇ ਉਸ ਨੂੰ ਭੁੱਖ ਵੀ ਬਹੁਤ ਲੱਗੀ ਹੋਈ ਸੀ। ਉਹ ਇੱਕ ਪਿੰਡ ਅੱਪੜਿਆ ਤੇ ਉਹਨੇ ਪਹਿਲੀ ਹੀ ਝੁੱਗੀ ਦਾ ਬੂਹਾ ਜਾ ਖੜਕਾਇਆ। "ਰਾਹੀ ਨੇ ਰਾਤ ਕੱਟਣੀ ਐ," ਉਹਨੇ ਆਖਿਆ। ਬੂਹਾ ਇੱਕ ਬੁੱਢੀ ਤੀਵੀਂ ਨੇ ਖੋਲ੍ਹਿਆ। "ਅੰਦਰ ਲੰਘ ਆ ਫੌਜੀਆ," ਉਹਨੇ ਸੱਦਾ ਦਿੱਤਾ। "ਮਾਲਕਣੇ, ਭੁੱਖੇ ਲਈ ਗਰਾਹੀ ਰੋਟੀ ਹੈ?" ਫੌਜੀ ਨੇ ਪੁੱਛਿਆ। ਏਧਰ ਬੁੱਢੀ ਕੋਲ ਹੈ ਸਾਰਾ ਕੁਝ ਚੰਗਾ-ਚੋਖਾ ਸੀ, ਪਰ ਉਹ ਸੀ ਕੰਜੂਸ ਤੇ ਬਹੁਤ ਹੀ ਗਰੀਬੜੀ ਬਣ-ਬਣ ਬਹਿੰਦੀ ਸੀ। "ਭਲਿਆ ਲੋਕਾ, ਅੱਜ ਤਾਂ ਮੈਂ ਆਪ ਵੀ ਨਹੀਂ ਕੁਝ ਖਾਧਾ," ਵਿਚਾਰੀ ਮੈਂ ਘਰ 'ਚ ਹੈ ਈ ਕੁਝ ਕੁਰਲਾਣ ਲੱਗੀ। "ਠੀਕ ਐ, ਜੇ ਤੇਰੇ ਕੋਲ ਕੁਝ ਨਹੀਂ ਤਾਂ ਕੁਝ ਨਹੀਂ," ਫੌਜੀ ਨੇ ਆਖਿਆ। ਫਿਰ ਬੈਂਚ ਥੱਲੇ ਪਿਆ ਹੱਥੀਓਂ ਬਿਨਾਂ ਇੱਕ ਕੁਹਾੜਾ ਵੇਖ ਉਹ ਕਹਿਣ ਲੱਗਾ, "ਜੇ ਕੋਈ ਹੋਰ ਚੀਜ਼ ਨਹੀਂ ਹੈਗੀ ਤਾਂ ਅਸੀਂ ਉਸ ਕੁਹਾੜੇ ਦਾ ਦਲੀਆ ਬਣਾ ਲੈਂਦੇ ਆਂ।" ਬੁੱਢੀ ਨੇ ਹੈਰਾਨੀ ਨਾਲ ਦੋਵੇਂ ਹੱਥ ਉਲਾਰ ਲਏ। "ਕੁਹਾੜੇ ਦਾ ਦਲੀਆ? ਕਦੀ ਸੁਣਿਆ ਨਹੀਂ ਕਿਸੇ। ਮੈਂ ਤੈਨੂੰ ਬਣਾ ਕੇ ਵਿਖਾਨਾਂ, ਬੱਸ ਮੈਨੂੰ ਇੱਕ ਤਾਂਬੀਆ ਦੇ ਦੇ।" ਬੁੱਢੀ ਤਾਂਬੀਆ ਲੈ ਆਈ ਤੇ ਫੌਜੀ ਨੇ ਕੁਹਾੜਾ ਧੋਤਾ, ਉਹਨੂੰ ਤਾਂਬੀਏ ਵਿੱਚ ਰੱਖਿਆ ਤੇ ਤਾਂਬੀਏ ਨੂੰ ਪਾਣੀ ਨਾਲ ਭਰ ਕੇ ਚੁੱਲ੍ਹੇ 'ਤੇ ਚੜ੍ਹਾ ਦਿੱਤਾ। ਬੁੱਢੀ ਨੇ ਫੌਜੀ ਉੱਤੇ ਟੱਕ ਲਾਈ ਰੱਖੀ, ਆਪਣੀ ਨਜ਼ਰ ਉਹਦੇ ਤੋਂ ਏਧਰ-ਉਧਰ ਨਾ ਹੋਣ ਦਿੱਤੀ। ਫੌਜੀ ਨੇ ਇੱਕ ਕੜਛੀ ਕੱਢੀ ਤੇ ਪਾਣੀ ਨੂੰ ਹਿਲਾਇਆ ਤੇ ਫਿਰ ਉਹਨੂੰ ਚੱਖਿਆ। "ਤਿਆਰ ਹੋ ਚੱਲਿਆ ਬੱਸ," ਉਹਨੇ ਆਖਿਆ। "ਜੇ ਰਤਾ ਕੁ ਲੂਣ ਲੱਭ ਪਏ ਨਾ।" "ਹਾਂ, ਲੂਣ ਮੇਰੇ ਕੋਲ ਹੈਗਾ, ਆਹ ਵੇਖ ਖਾਂ, ਪਾ ਲੈ।" ਫੌਜੀ ਨੇ ਪਾਣੀ ਵਿੱਚ ਕੁਝ ਲੂਣ ਪਾਇਆ ਤੇ ਇੱਕ ਵਾਰੀ ਫਿਰ ਚੱਖਿਆ। "ਜੇ ਕਦੀ ਮੁੱਠ ਦੇ ਕੇ ਦਾਣੇ ਪਾ ਸਕਦੇ ਨਾ," ਉਹਨੇ ਆਖਿਆ। ਬੁੱਢੀ ਰਸਦ ਵਾਲੀ ਥਾਂ ਤੋਂ ਦਾਣਿਆਂ ਦੀ ਇੱਕ ਗੁੱਥੀ ਚੁੱਕ ਲਿਆਈ। "ਲੈ, ਜਿੰਨੀ ਮਰਜ਼ੀ ਪਾ ਲੈ," ਬੁੱਢੀ ਨੇ ਕਿਹਾ। ਫੌਜੀ ਨੇ ਝਾੜਨ ਤੇ ਝਾੜੇ ਨੂੰ ਹਿਲਾਣ ਤੇ ਕਦੀ-ਕਦੀ ਚੱਖਣ ਦਾ ਕੰਮ ਜਾਰੀ ਰੱਖਿਆ ਤੇ ਬੁੱਢੀ ਵੇਖਦੀ ਰਹੀ ਤੇ ਉਹਦੇ ਕੋਲੋਂ ਧਿਆਨ ਹੋਰ ਪਾਸੇ ਕੀਤਾ ਹੀ ਨਹੀਂ ਸੀ ਜਾ ਰਿਹਾ।
"ਵਾਹ, ਕਿੰਨਾ ਸਵਾਦ ਦਲੀਆ ਬਣਿਆ," ਦਲੀਏ ਦੀਆਂ ਸਿਫ਼ਤਾਂ ਕਰਦਿਆਂ ਫੌਜੀ ਨੇ ਕਿਹਾ। "ਜੇ ਰਤਾ ਜਿਹਾ ਮੱਖਣ ਪੈ ਜਾਏ ਤਾਂ ਬੱਸ, ਇਸ ਤੋਂ ਸੁਆਦੀ ਚੀਜ਼ ਕਦੇ ਕੋਈ ਬਣੀ ਹੀ ਨਹੀਂ ਹੋਣੀ।" ਬੁੱਢੀ ਨੇ ਕੁਝ ਮੱਖਣ ਵੀ ਲੱਭ ਲਿਆਂਦਾ ਤੇ ਉਹਨੇ ਦਲੀਏ ਵਿੱਚ ਪਾ ਦਿੱਤਾ। "ਤੇ ਹੁਣ ਮਾਲਕਣੇ, ਚਮਚਾ ਲੈ ਆ ਤੇ ਆਜਾ ਖਾਈਏ," ਫੌਜੀ ਨੇ ਆਖਿਆ। ਉਹ ਦਲੀਆ ਖਾਂਦੇ ਜਾਣ ਤੇ ਉਹਦੀਆਂ ਸਿਫ਼ਤਾਂ ਕਰਦੇ ਜਾਣ। "ਮੈਨੂੰ ਨਹੀਂ ਸੀ ਖ਼ਿਆਲ ਕੁਹਾੜੇ ਦਾ ਦਲੀਆ ਵੀ ਇੰਨਾ ਸੁਆਦ ਬਣਦਾ," ਬੁੱਢੀ ਨੇ ਦੰਗ ਹੁੰਦਿਆਂ ਆਖਿਆ ਤੇ ਫੌਜੀ ਖਾਂਦਾ ਰਿਹਾ ਤੇ ਅੰਦਰ ਹੀ ਅੰਦਰ ਹੱਸਦਾ ਰਿਹਾ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਨੂੰ ਇਸ ਕਹਾਣੀ ਤੋਂ ਕੀ ਸਿੱਖਣ ਨੂੰ ਮਿਲਿਆ, ਮੈਨੂੰ ਇਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਹੁਤ ਹੀ ਜਲਦ।